ਪਿਆਰੇ ਬੱਚਿਓ, ਪੰਜਵੀਂ ਦੀ ਪੰਜਾਬੀ ਦੀ ਜਮਾਤ ਵਿੱਚ ਤੁਹਾਡਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਅਸੀਂ ਵਿਆਕਰਣ ਦਾ ਪ੍ਰਸ਼ਨ ਪੰਜਵੀਂ ਪਾਸ ਕਰਨ ਉਪਰੰਤ ਸਰਟੀਫਿਕੇਟ ਲੈਣ ਸੰਬੰਧੀ ਬਿਨੈ ਪੱਤਰ ਲਿਖਾਂਗੇ। ਤੇ ਚਲੋ ਬੱਚਿਓ, ਸ਼ੁਰੂ ਕਰਦੇ ਹਾਂ।
ਬੱਚਿਓ, ਅਰਜ਼ੀ ਨੂੰ ਬਿਨੈ ਪੱਤਰ ਜਾਂ ਬੇਨਤੀ ਪੱਤਰ ਵੀ ਕਿਹਾ ਜਾਂਦਾ ਹੈ। ਪਿਆਰੇ ਬੱਚਿਓ, ਅਰਜ਼ੀ ਦੇ ਤਿੰਨ ਭਾਗ ਹੁੰਦੇ ਹਨ: ਆਰੰਭ, ਮੱਧ ਅਤੇ ਅੰਤ। ਸਭ ਤੋਂ ਪਹਿਲਾਂ ਅਸੀਂ ਆਰੰਭ ਭਾਗ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਖੱਬੇ ਪਾਸੇ ਸੇਵਾ ਵਿਖੇ, ਫਿਰ ਸੱਜੇ ਪਾਸੇ ਜਿਸ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਉਹ ਕੌਣ ਹੈ? ਉਹ ਹਨ ਸਾਡੇ ਮੁੱਖ ਅਧਿਆਪਕ ਜੀ। ਅਸੀਂ ਲਿਖਾਂਗੇ ਮੁੱਖ ਅਧਿਆਪਕ ਜੀ। ਹੁਣ ਇਹ ਮੁੱਖ ਅਧਿਆਪਕ ਜੀ ਕਿੱਥੋਂ ਦੇ ਮੁੱਖ ਅਧਿਆਪਕ ਹਨ? ਆਪਣੇ ਸਕੂਲ ਦੇ। ਆਪਾਂ ਆਪਣੇ ਸਕੂਲ ਦਾ ਨਾਮ ਲਿਖਾਂਗੇ, ਸਰਕਾਰੀ ਪ੍ਰਾਇਮਰੀ ਸਕੂਲ ਹਮੀਰਾ। ਤੁਸੀਂ ਆਪਣੇ ਸਕੂਲ ਦਾ ਨਾਮ ਲਿਖੋਗੇ। ਹੁਣ ਇਹ ਸਕੂਲ ਕਿਹੜੇ ਜ਼ਿਲ੍ਹੇ 'ਚ ਹੈ? ਜ਼ਿਲ੍ਹਾ ਕਪੂਰਥਲਾ। ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਲਿਖੋਗੇ। ਇੱਥੇ ਸਾਡਾ ਆਰੰਭ ਭਾਗ ਖਤਮ ਹੁੰਦਾ ਹੈ। ਭਾਗ ਦੀ ਮੱਧ ਭਾਗ ਵਿੱਚ ਆਪਣੀ ਗੱਲ ਸਰਲ ਅਤੇ ਸਪਸ਼ਟ ਸ਼ਬਦਾਂ ਵਿੱਚ ਲਿਖੀ ਜਾਂਦੀ ਹੈ। ਇਸ ਨੂੰ ਮੁੱਖ ਭਾਗ ਵੀ ਕਿਹਾ ਜਾਂਦਾ ਹੈ।
ਮੱਧ ਭਾਗ ਵਿੱਚ ਸਭ ਤੋਂ ਪਹਿਲਾਂ ਵਿਸ਼ਾ ਲਿਖਾਂਗੇ, ਪੰਜਵੀਂ ਪਾਸ ਕਰਨ ਉਪਰੰਤ ਸਰਟੀਫਿਕੇਟ ਲੈਣ ਸੰਬੰਧੀ ਪੱਤਰ। ਅੱਗੇ ਸੰਬੋਧਨੀ ਸ਼ਬਦ। ਜੇਕਰ ਤੁਹਾਡੇ ਅਧਿਆਪਕ ਪੁਰਸ਼ ਹਨ ਤਾਂ ਸ਼੍ਰੀ ਮਾਨ ਜੀ ਲਿਖਾਂਗੇ, ਜੇਕਰ ਇਸਤਰੀ ਹਨ ਤਾਂ ਸ਼੍ਰੀਮਤੀ ਜੀ ਲਿਖਾਂਗੇ। ਚਲੋ ਬੱਚਿਓ, ਸ਼ੁਰੂ ਕਰਦੇ ਹਾਂ ਲਿਖਣਾ।
ਸ਼੍ਰੀ ਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚੋਂ ਪੰਜਵੀਂ ਜਮਾਤ ਪਾਸ ਕਰ ਲਈ ਹੈ। ਹੁਣ ਮੈਂ ਛੇਵੀਂ ਜਮਾਤ ਵਿੱਚ ਦੂਸਰੇ ਸਕੂਲ ਵਿੱਚ ਦਾਖਲਾ ਲੈਣਾ ਹੈ। ਕਿਰਪਾ ਕਰਕੇ ਮੈਨੂੰ ਪੰਜਵੀਂ ਪਾਸ ਦਾ ਸਰਟੀਫਿਕੇਟ ਦਿੱਤਾ ਜਾਵੇ ਜੀ।
ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ।
ਹੁਣ ਗੱਲ ਕਰਦੇ ਹਾਂ ਅੰਤਮ ਭਾਗ ਦੀ। ਅੰਤਮ ਭਾਗ ਵਿੱਚ ਤੁਸੀਂ ਆਪਣੇ ਬਾਰੇ ਲਿਖਣਾ ਹੈ। ਤੁਸੀਂ ਇੱਕ ਆਗਿਆਕਾਰੀ ਵਿਦਿਆਰਥੀ ਹੋ ਤੇ ਤੁਸੀਂ ਆਪਣਾ ਨਾਮ, ਰੋਲ ਨੰਬਰ, ਜਮਾਤ ਲਿਖਣੀ ਹੈ। ਚਲੋ ਸ਼ੁਰੂ ਕਰਦੇ ਹਾਂ ਲਿਖਣਾ।
ਆਪ ਜੀ ਦਾ ਆਗਿਆਕਾਰੀ। ਅੱਗੇ ਆਪਣਾ ਨਾਮ ਲਿਖਣਾ ਹੈ। ਉਸ ਤੋਂ ਬਾਅਦ ਰੋਲ ਨੰਬਰ, ਫਿਰ ਖੱਬੇ ਪਾਸੇ ਮਿਤੀ ਪਾਈ ਜਾਏਗੀ, ਜਿਸ ਮਿਤੀ ਨੂੰ ਤੁਸੀਂ ਬਿਨੈ ਪੱਤਰ ਲਿਖਿਆ ਹੈ। ਹੁਣ ਸਮਾਂ ਹੈ ਘਰ ਦੇ ਕੰਮ ਦਾ। ਬੱਚਿਓ, ਤੁਸੀਂ ਇਸ ਬਿਨੈ ਪੱਤਰ ਨੂੰ ਸੁੰਦਰ ਲਿਖਾਈ ਵਿੱਚ ਆਪਣੀਆਂ ਕਾਪੀਆਂ ਉੱਪਰ ਲਿਖਣਾ ਹੈ ਅਤੇ ਯਾਦ ਕਰਨਾ ਹੈ।